ਪੰਦਰਾਂ ਦੇ ਕਰੀਬ ਕੰਟੇਨਰ ਜਿਹੜੇ ਆ ਅੰਬਾਂ ਦੇ, ਉਹ ਇੰਡੀਆ ਤੋਂ ਅਮਰੀਕਾ ਆ ਰਹੇ ਸੀ ਤੇ ਅਮਰੀਕਨ ਅਥਾਰਟੀਜ਼ ਨੇ ਉਹ ਪੰਦਰਾਂ ਦੇ ਪੰਦਰਾਂ ਕੰਟੇਨਰਸ ਨੂੰ ਰਿਜੈਕਟ ਕਰ ਦਿੱਤਾ ਤੇ ਪੰਜ ਲੱਖ ਡਾਲਰ ਦੇ ਕਰੀਬ ਦਾ ਜਿਹੜਾ ਨੁਕਸਾਨ ਆ ਉਹ ਹੋਇਆ ਹੈਗਾ। ਐਕਚੁਅਲੀ ਏਅਰਪੋਰਟਸ ਤੇ ਆ ਰਹੇ ਸੀ ਉਹ, ਲਾਸ ਐਂਜਲਸ, ਸੈਨ ਫਰਾਂਸਿਸਕੋ ਤੇ ਅਟਲਾਂਟਾ। ਕਹਿੰਦੇ ਵੀ ਇੰਡੀਆ ਵਾਲੇ ਤਾਂ ਇਹ ਕਹਿ ਰਹੇ ਆ ਵੀ ਡਾਕੂਮੈਂਟੇਸ਼ਨ ਇਰੈਗੂਲਰਿਟੀ ਸੀਗੀ ਤੇ ਕਹਿੰਦੇ ਵੀ ਅਥਾਰਟੀਜ਼ ਨੇ ਇਹ ਕਿਹਾ ਵੀ ਜਾਂ ਤਾਂ ਅੰਬ ਇੱਥੇ ਸਿੱਟ ਦਿਓ ਤੇ ਜਾਂ ਫਿਰ ਵਾਪਸ ਇੰਡੀਆ ਨੂੰ ਲੈ ਜਾਓ। ਤੇ ਪਰ ਜੋ ਯੂ ਐਸ ਡੀ ਏ ਕਹਿ ਰਿਹਾ ਆ ਵੀ ਉਹਦੇ ਵਿੱਚ ਜਿਹੜੀ ਹੈਲਥ ਇਸ਼ੂਜ਼ ਨੂੰ ਲੈ ਕੇ ਪ੍ਰੋਬਲਮ ਸੀਗੀ, ਹੈਲਥ ਹੈਲਥ ਦਾ ਮੇਨ ਕਾਰਨ ਦੱਸਿਆ ਜਾ ਰਿਹਾ ਹੈਗਾ, ਹਜੇ ਤੱਕ ਕਲੀਅਰ ਨਹੀਂ ਹੋ ਰਿਹਾ। ਇੰਡੀਆ ਦਾ ਜਿਹੜਾ ਮੀਡੀਆ ਡਿਫਰੈਂਟ ਸਟੋਰੀ ਦੱਸ ਰਿਹਾ ਤੇ ਅਮਰੀਕਾ ਦਾ ਜਿਹੜਾ ਮੀਡੀਆ ਆ ਉਹ ਡਿਫਰੈਂਟ ਸਟੋਰੀ ਦੱਸ ਰਿਹਾ। ਪੰਦਰਾਂ ਦੇ ਕਰੀਬ ਕੰਟੇਨਰ ਜਿਹੜੇ ਆ ਅੰਬਾਂ ਦੇ, ਉਹ ਇੰਡੀਆ ਤੋਂ ਅਮਰੀਕਾ ਆ ਰਹੇ ਸੀ ਤੇ ਅਮਰੀਕਨ ਅਥਾਰਟੀਜ਼ ਨੇ ਉਹ ਪੰਦਰਾਂ ਦੇ ਪੰਦਰਾਂ ਕੰਟੇਨਰਸ ਨੂੰ ਰਿਜੈਕਟ ਕਰ ਦਿੱਤਾ ਤੇ ਪੰਜ ਲੱਖ ਡਾਲਰ ਦੇ ਕਰੀਬ ਦਾ ਜਿਹੜਾ ਨੁਕਸਾਨ ਆ ਉਹ ਹੋਇਆ ਹੈਗਾ। ਐਕਚੁਅਲੀ ਏਅਰਪੋਰਟਸ ਤੇ ਆ ਰਹੇ ਸੀ ਉਹ, ਲਾਸ ਐਂਜਲਸ, ਸੈਨ ਫਰਾਂਸਿਸਕੋ ਤੇ ਅਟਲਾਂਟਾ। ਕਹਿੰਦੇ ਵੀ ਇੰਡੀਆ ਵਾਲੇ ਤਾਂ ਇਹ ਕਹਿ ਰਹੇ ਆ ਵੀ ਡਾਕੂਮੈਂਟੇਸ਼ਨ ਇਰੈਗੂਲਰਿਟੀ ਸੀਗੀ ਤੇ ਕਹਿੰਦੇ ਵੀ ਅਥਾਰਟੀਜ਼ ਨੇ ਇਹ ਕਿਹਾ ਵੀ ਜਾਂ ਤਾਂ ਅੰਬ ਇੱਥੇ ਸਿੱਟ ਦਿਓ ਤੇ ਜਾਂ ਫਿਰ ਵਾਪਸ ਇੰਡੀਆ ਨੂੰ ਲੈ ਜਾਓ। ਤੇ ਪਰ ਜੋ ਯੂ ਐਸ ਡੀ ਏ ਕਹਿ ਰਿਹਾ ਆ ਵੀ ਉਹਦੇ ਵਿੱਚ ਜਿਹੜੀ ਹੈਲਥ ਇਸ਼ੂਜ਼ ਨੂੰ ਲੈ ਕੇ ਪ੍ਰੋਬਲਮ ਸੀਗੀ, ਹੈਲਥ ਹੈਲਥ ਦਾ ਮੇਨ ਕਾਰਨ ਦੱਸਿਆ ਜਾ ਰਿਹਾ ਹੈਗਾ, ਹਜੇ ਤੱਕ ਕਲੀਅਰ ਨਹੀਂ ਹੋ ਰਿਹਾ। ਇੰਡੀਆ ਦਾ ਜਿਹੜਾ ਮੀਡੀਆ ਡਿਫਰੈਂਟ ਸਟੋਰੀ ਦੱਸ ਰਿਹਾ ਤੇ ਅਮਰੀਕਾ ਦਾ ਜਿਹੜਾ ਮੀਡੀਆ ਆ ਉਹ ਡਿਫਰੈਂਟ ਸਟੋਰੀ ਦੱਸ ਰਿਹਾ। ਪੰਦਰਾਂ ਦੇ ਕਰੀਬ ਕੰਟੇਨਰ ਜਿਹੜੇ ਆ ਅੰਬਾਂ ਦੇ, ਉਹ ਇੰਡੀਆ ਤੋਂ ਅਮਰੀਕਾ ਆ ਰਹੇ ਸੀ ਤੇ ਅਮਰੀਕਨ ਅਥਾਰਟੀਜ਼ ਨੇ ਉਹ ਪੰਦਰਾਂ ਦੇ ਪੰਦਰਾਂ ਕੰਟੇਨਰਸ ਨੂੰ ਰਿਜੈਕਟ ਕਰ ਦਿੱਤਾ ਤੇ ਪੰਜ ਲੱਖ ਡਾਲਰ ਦੇ ਕਰੀਬ ਦਾ ਜਿਹੜਾ ਨੁਕਸਾਨ ਆ ਉਹ ਹੋਇਆ ਹੈਗਾ। ਐਕਚੁਅਲੀ ਏਅਰਪੋਰਟਸ ਤੇ ਆ ਰਹੇ ਸੀ ਉਹ, ਲਾਸ ਐਂਜਲਸ, ਸੈਨ ਫਰਾਂਸਿਸਕੋ ਤੇ ਅਟਲਾਂਟਾ। ਕਹਿੰਦੇ ਵੀ ਇੰਡੀਆ ਵਾਲੇ ਤਾਂ ਇਹ ਕਹਿ ਰਹੇ ਆ ਵੀ ਡਾਕੂਮੈਂਟੇਸ਼ਨ ਇਰੈਗੂਲਰਿਟੀ ਸੀਗੀ ਤੇ ਕਹਿੰਦੇ ਵੀ ਅਥਾਰਟੀਜ਼ ਨੇ ਇਹ ਕਿਹਾ ਵੀ ਜਾਂ ਤਾਂ ਅੰਬ ਇੱਥੇ ਸਿੱਟ ਦਿਓ ਤੇ ਜਾਂ ਫਿਰ ਵਾਪਸ ਇੰਡੀਆ ਨੂੰ ਲੈ ਜਾਓ। ਤੇ ਪਰ ਜੋ ਯੂ ਐਸ ਡੀ ਏ ਕਹਿ ਰਿਹਾ ਆ ਵੀ ਉਹਦੇ ਵਿੱਚ ਜਿਹੜੀ ਹੈਲਥ ਇਸ਼ੂਜ਼ ਨੂੰ ਲੈ ਕੇ ਪ੍ਰੋਬਲਮ ਸੀਗੀ, ਹੈਲਥ ਹੈਲਥ ਦਾ ਮੇਨ ਕਾਰਨ ਦੱਸਿਆ ਜਾ ਰਿਹਾ ਹੈਗਾ, ਹਜੇ ਤੱਕ ਕਲੀਅਰ ਨਹੀਂ ਹੋ ਰਿਹਾ। ਇੰਡੀਆ ਦਾ ਜਿਹੜਾ ਮੀਡੀਆ ਡਿਫਰੈਂਟ ਸਟੋਰੀ ਦੱਸ ਰਿਹਾ ਤੇ ਅਮਰੀਕਾ ਦਾ ਜਿਹੜਾ ਮੀਡੀਆ ਆ ਉਹ ਡਿਫਰੈਂਟ ਸਟੋਰੀ ਦੱਸ ਰਿਹਾ। ਪੰਦਰਾਂ ਦੇ ਕਰੀਬ ਕੰਟੇਨਰ ਜਿਹੜੇ ਆ ਅੰਬਾਂ ਦੇ, ਉਹ ਇੰਡੀਆ ਤੋਂ ਅਮਰੀਕਾ ਆ ਰਹੇ ਸੀ ਤੇ ਅਮਰੀਕਨ ਅਥਾਰਟੀਜ਼ ਨੇ ਉਹ ਪੰਦਰਾਂ ਦੇ ਪੰਦਰਾਂ ਕੰਟੇਨਰਸ ਨੂੰ ਰਿਜੈਕਟ ਕਰ ਦਿੱਤਾ ਤੇ ਪੰਜ ਲੱਖ ਡਾਲਰ ਦੇ ਕਰੀਬ ਦਾ ਜਿਹੜਾ ਨੁਕਸਾਨ ਆ ਉਹ ਹੋਇਆ ਹੈਗਾ। ਐਕਚੁਅਲੀ ਏਅਰਪੋਰਟਸ ਤੇ ਆ ਰਹੇ ਸੀ ਉਹ, ਲਾਸ ਐਂਜਲਸ, ਸੈਨ ਫਰਾਂਸਿਸਕੋ ਤੇ ਅਟਲਾਂਟਾ। ਕਹਿੰਦੇ ਵੀ ਇੰਡੀਆ ਵਾਲੇ ਤਾਂ ਇਹ ਕਹਿ ਰਹੇ ਆ ਵੀ ਡਾਕੂਮੈਂਟੇਸ਼ਨ ਇਰੈਗੂਲਰਿਟੀ ਸੀਗੀ ਤੇ ਕਹਿੰਦੇ ਪਈ ਅਥਾਰਟੀਜ਼ ਨੇ ਇਹ ਕਿਹਾ ਵੀ ਜਾਂ ਤਾਂ ਅੰਬ ਇੱਥੇ ਸਿੱਟ ਦਿਓ ਤੇ ਜਾਂ ਫਿਰ ਵਾਪਸ ਇੰਡੀਆ ਨੂੰ ਲੈ ਜਾਓ। ਤੇ ਪਰ ਜੋ ਯੂ ਐਸ ਡੀ ਏ ਕਹਿ ਰਿਹਾ ਆ ਵੀ ਉਹਦੇ ਵਿੱਚ ਜਿਹੜੀ ਹੈਲਥ ਇਸ਼ੂਜ਼ ਨੂੰ ਲੈ ਕੇ ਪ੍ਰੋਬਲਮ ਸੀਗੀ, ਹੈਲਥ ਹੈਲਥ ਦਾ ਮੇਨ ਕਾਰਨ ਦੱਸਿਆ ਜਾ ਰਿਹਾ ਹੈਗਾ, ਹਜੇ ਤੱਕ ਕਲੀਅਰ ਨਹੀਂ ਹੋ ਰਿਹਾ। ਇੰਡੀਆ ਦਾ ਜਿਹੜਾ ਮੀਡੀਆ ਡਿਫਰੈਂਟ ਸਟੋਰੀ ਦੱਸ ਰਿਹਾ ਤੇ ਅਮਰੀਕਾ ਦਾ ਜਿਹੜਾ ਮੀਡੀਆ ਆ ਉਹ ਡਿਫਰੈਂਟ ਸਟੋਰੀ ਦੱਸ ਰਿਹਾ।